Nimisha Priya ਦੀ ਫਾਂਸੀ ਨੂੰ, ਮੌਤ ਦੀ ਸਜ਼ਾ ਨੂੰ ਫਿਲਹਾਲ ਟਾਲ ਦਿੱਤਾ ਗਿਆ ਹੈ, ਮੁਲਤਵੀ ਕਰ ਦਿੱਤਾ ਗਿਆ ਹੈ। ਜਿਵੇਂ ਕਿ ਕਿਸੇ ਕੋਰਟ ਕੇਸ ਦੇ ਵਿੱਚ ਤਰੀਕ ਪੈ ਜਾਂਦੀ ਹੈ, ਪਰ ਅੰਤਮ ਫੈਸਲਾ ਆਉਣਾ ਬਾਕੀ ਹੁੰਦਾ ਹੈ। ਇਸੇ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਨਮੀਸ਼ਾ ਪ੍ਰਿਆ ਦੀ ਮੌਤ ਦੀ ਸਜ਼ਾ ਵਾਲੇ ਕੇਸ ਦੇ ਵਿੱਚ ਤਰੀਕ ਪੈ ਗਈ, ਪਰ ਅਜੇ ਅੰਤਮ ਫੈਸਲਾ ਆਉਣਾ ਬਾਕੀ ਹੈ, ਕਿਉਂਕਿ ਅੱਜ ਦਾ ਜਿਹੜਾ ਦਿਨ ਹੈ, 16 ਜੁਲਾਈ ਦਾ ਦਿਨ, ਉਸ ਨੂੰ ਮੌਤ ਦੀ ਸਜ਼ਾ ਦੇਣ ਦੇ ਲਈ ਨਿਰਧਾਰਤ ਕੀਤਾ ਗਿਆ ਸੀਗਾ। ਪਰ ਜਦੋਂ ਮ੍ਰਿਤਕ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਜਿਹੜੇ ਹੋਰ ਮੋਹਰੀ ਬੰਦੇ ਸੀਗੇ ਉਹਨਾਂ ਦੇ ਵਿਚਕਾਰ ਗੱਲਬਾਤ ਹੋਈ, ਤਾਂ ਕੁਝ ਹੱਦ ਤੱਕ ਪੋਜੀਟਿਵ ਰਿਸਪੌਂਸ ਮਿਲਿਆ ਅਤੇ ਉਮੀਦ ਹੈ ਕਿ ਮੌਤ ਦੀ ਸਜ਼ਾ ਦੇ ਉੱਪਰ ਰੋਕ ਲੱਗ ਜੂਗੀ। ਜਿਹੜੀ ਇਹ ਨਮੀਸ਼ਾ ਪ੍ਰਿਆ ਨੂੰ ਫਾਂਸੀ ਦੇਣੀ ਸੀਗੀ, ਮੌਤ ਦੀ ਸਜ਼ਾ ਦੇਣੀ ਸੀਗੀ, ਸ਼ਾਇਦ ਮਾਫ ਹੋ ਜੇ, ਕਿਉਂਕਿ ਬਹੁਤ ਟਾਈਮ ਤੋਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ ਭਾਰਤ ਵੱਲੋਂ, ਭਾਰਤ ਸਰਕਾਰ ਵੱਲੋਂ, ਸੁਪਰੀਮ ਕੋਰਟ ਵੱਲੋਂ, ਜਿਹੜੇ ਹੋਰ ਮੋਹਰੀ ਬੰਦੇ ਸੀਗੇ, ਨਮੀਸ਼ਾ ਪ੍ਰਿਆ ਦਾ ਜਿਹੜਾ ਪਰਿਵਾਰ ਸੀਗਾ, ਸਾਰਿਆਂ ਵੱਲੋਂ ਕੋਸ਼ਿਸ਼ਾਂ ਜਾਰੀ ਸੀਗੀਆਂ ਕਿ ਇਸ ਫਾਂਸੀ ਨੂੰ, ਇਸ ਮੌਤ ਦੀ ਸਜ਼ਾ ਨੂੰ ਰੋਕਿਆ ਜਾਵੇ, ਕਿਉਂਕਿ ਜਿਹੜੀ ਨਮੀਸ਼ਾ ਪ੍ਰਿਆ ਹੈ ਉਹ ਯਮਨ ਦੇਸ਼ ਦੇ ਵਿੱਚ ਇੱਕ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਉਸ ਨੂੰ ਮੌਤ ਦੀ ਸਜ਼ਾ ਦੇਣ ਦਾ ਐਲਾਨ ਹੋਇਆ, ਫੈਸਲਾ ਹੋਇਆ। ਉੱਥੇ ਦਾ ਜਿਹੜਾ ਕਾਨੂੰਨ ਹੈ ਉਹ ਇਹ ਹੈ ਕਿ ਜੇ ਮ੍ਰਿਤਕ ਦਾ ਪਰਿਵਾਰ ਸਹਿਮਤ ਹੋਵੇ ਤਾਂ ਉਹ ਸਜ਼ਾ ਮਾਫ ਵੀ ਕਰ ਸਕਦਾ ਹੈ। ਇਹ ਉਹਨਾਂ 'ਤੇ ਨਿਰਭਰ ਕਰਦਾ ਹੈ, ਉਹ ਬਲੱਡ ਮਨੀ ਲੈ ਕੇ ਸਜ਼ਾ ਨੂੰ ਮਾਫ ਵੀ ਕਰ ਸਕਦੇ ਨੇ। ਇਹ ਉੱਧਰ ਦਾ ਕਾਨੂੰਨ ਹੈ। ਹਾਲਾਂਕਿ ਇਸ ਤਰ੍ਹਾਂ ਦਾ ਭਾਰਤ ਦੇ ਵਿੱਚ ਕੋਈ ਵੀ ਕਾਨੂੰਨ ਨਹੀਂ ਹੈਗਾ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਟੌਪਿਕ 'ਤੇ ਗੱਲ ਕਰਨੀ ਹੈ ਕਿ ਜਿਹੜੀ ਇਹ ਫਾਂਸੀ ਹੈ, ਇਸ ਫਾਂਸੀ ਦੀ ਸ਼ੁਰੂਆਤ ਕਦੋਂ ਹੋਈ ਹੈ ਅਤੇ ਭਾਰਤ ਦੇ ਵਿੱਚ ਭਾਰਤ ਦਾ ਜਿਹੜਾ ਕਾਨੂੰਨ ਹੈ ਉਸ ਦੇ ਵਿੱਚ ਇਹਦੀ ਸ਼ੁਰੂਆਤ ਕਦੋਂ ਹੋਈ ਹੈ, ਅਤੇ ਮੌਤ ਦੀ ਸਜ਼ਾ ਦੇ ਨਾਲ ਜੁੜੇ ਹੋਏ ਹੋਰ ਕਈ ਇੰਟਰਸਟਿੰਗ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜੀ ਮੌਤ ਦੀ ਸਜ਼ਾ ਹੈ ਇਹ ਕਿਵੇਂ ਦਿੱਤੀ ਜਾਂਦੀ ਹੈ, ਪਹਿਲਾਂ ਕਿਵੇਂ ਦਿੱਤੀ ਜਾਂਦੀ ਸੀ, ਕਿਹੜੇ ਦੇਸ਼ ਦੇ ਵਿੱਚ ਕੀ ਕਾਨੂੰਨ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਕਿ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਜਿਵੇਂ ਕਿ ਦੋਸਤੋ, ਇਹ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਪਤਾ ਹੀ ਹੈ ਕਿ ਜਿਹੜੀ ਨਮੀਸ਼ਾ ਪ੍ਰਿਆ ਹੈ ਉਹ ਇੱਕ ਨਰਸ ਸੀਗੀ, ਭਾਰਤ ਦੀ ਰਹਿਣ ਵਾਲੀ ਹੈ, ਕੇਰਲਾ ਸਟੇਟ ਦੀ, ਅਤੇ ਯਮਨ ਦੇ ਵਿੱਚ ਇੱਕ ਕਲੀਨਿਕ ਚਲਾਉਂਦੀ ਸੀਗੀ। ਅਤੇ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਡਿਟੇਲਡ ਵੀਡੀਓ, ਲੌਂਗ ਵੀਡੀਓ ਬਣਾ ਕੇ ਆਪਣੇ ਇਸ YouTube channel 'ਤੇ ਅਪਲੋਡ ਕਰ ਚੁੱਕੇ ਹਾਂ, ਅਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੀ ਉਹ ਵੀਡੀਓ ਵੀ ਦੇਖ ਸਕਦੇ ਹੋਗੇ। ਅਤੇ ਇਸੇ ਕਰਕੇ ਹੁਣ ਜਿਹੜਾ ਇਹ ਫਾਂਸੀ ਵਾਲਾ ਮਸਲਾ ਹੈ ਇਹ ਚਰਚਾ ਦੇ ਵਿੱਚ ਹੈਗਾ। ਨਮੀਸ਼ਾ ਪ੍ਰਿਆ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀਗੀ, 16 ਜੁਲਾਈ ਅੱਜ ਦਾ ਦਿਨ ਹੈ, ਫਾਂਸੀ ਦਿੱਤੀ ਜਾਣੀ ਸੀ, ਪਰ ਫਾਂਸੀ ਹੈ ਜਿਹੜੀ ਉਹ ਟਲ ਗਈ ਅਤੇ ਭਾਰਤੀਆਂ ਦੇ ਲਈ ਇਹ ਇੱਕ ਚੰਗੀ khabar ਵੀ ਹੈ, ਕਿਉਂਕਿ ਬਹੁਤ ਟਾਈਮ ਤੋਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ। ਸੁਪਰੀਮ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਹੈਗਾ। ਹੁਣ ਇਸ ਕੇਸ ਦੇ ਵਿੱਚ ਪਰਸੋਂ ਨੂੰ ਸੁਣਵਾਈ ਵੀ ਹੋਣੀ ਹੈ, 18 ਜੁਲਾਈ ਰੱਖੀ ਗਈ ਹੈਗੀ। ਅਤੇ ਇਸੇ ਦੌਰਾਨ ਕੂਟਨੀਤਿਕ ਪੱਧਰ 'ਤੇ ਵੀ, ਧਾਰਮਿਕ ਪੱਧਰ 'ਤੇ ਵੀ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਉਸ ਦੀ ਫਾਂਸੀ 'ਤੇ ਰੋਕ ਲੱਗ ਜੇ, ਉਸ ਦੀ ਸਜ਼ਾ ਮਾਫ ਹੋ ਜੇ। ਅੱਗੇ ਕੀ ਹੋਊਗਾ, ਇਹ ਕਿਵੇਂ ਹੋਊਗਾ, ਕੋਸ਼ਿਸ਼ਾਂ ਬਹੁਤ ਹੋ ਰਹੀਆਂ ਨੇ। ਇਹ ਸਭ ਹੈਗਾ ਜਿਹੜਾ ਉਹ ਭਵਿੱਖ ਤੈਅ ਕਰੂਗਾ। ਅੰਤਮ ਫੈਸਲਾ ਕੀ ਆਇਆ। ਫਿਲਹਾਲ ਇਸ ਕੇਸ ਦੇ ਵਿੱਚ ਉਸ ਦੀ ਫਾਂਸੀ ਨੂੰ ਟਾਲਿਆ ਗਿਆ, ਰੋਕ ਨਹੀਂ ਲੱਗੀ। ਦੁਨੀਆ ਦੇ ਵਿੱਚ ਮੌਤ ਦੀ ਜਿਹੜੀ ਸਜ਼ਾ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਦਿੱਤੀ ਜਾਂਦੀ ਹੈ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਦੁਨੀਆ ਦੇ ਵਿੱਚ ਮੌਤ ਦੀ ਸਜ਼ਾ ਸ਼ੁਰੂ ਕਦੋਂ ਹੋਈ, ਸਟਾਰਟ ਕਦੋਂ ਹੋਈ ਅਤੇ ਭਾਰਤ ਦੇ ਕਾਨੂੰਨ ਦਾ ਇਹ ਹਿੱਸਾ ਕਦੋਂ ਬਣੀ, ਜਿਹੜੀ ਇਹ ਫਾਂਸੀ ਹੈ, ਮੌਤ ਦੀ ਸਜ਼ਾ ਹੈ। ਕਿਉਂਕਿ ਕਈ ਕੇਸਾਂ ਦੇ ਵਿੱਚ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ ਕਿ ਕਈ ਦੋਸ਼ੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਫਾਂਸੀ ਦਿੱਤੀ ਜਾਂਦੀ ਹੈ। ਅਤੇ ਜਦੋਂ ਫਾਂਸੀ ਨਹੀਂ ਦਿੱਤੀ ਜਾਂਦੀ ਸੀ, ਜੇ ਅਸੀਂ ਪੁਰਾਣੇ ਟਾਈਮ ਦੀ ਗੱਲ ਕਰੀਏ, ਜਿਵੇਂ ਕਿ ਫਾਂਸੀ ਉਹ ਜਿਵੇਂ ਕਿ ਗਲ ਦੇ ਵਿੱਚ ਰੱਸਾ ਪਾ ਕੇ ਲਟਕਾ ਕੇ ਮਾਰ ਦਿੱਤਾ ਜਾਂਦਾ ਹੈ। ਜਦੋਂ ਇਸ ਤਰ੍ਹਾਂ ਨਹੀਂ ਹੁੰਦਾ ਸੀ ਤਾਂ ਫਿਰ ਮੌਤ ਦੀ ਸਜ਼ਾ ਕਿਵੇਂ ਦਿੱਤੀ ਜਾਂਦੀ ਸੀ, ਅਤੇ ਇਸ 'ਤੇ ਵੀ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜਿਹੜੀ ਇਹ ਫਾਂਸੀ ਹੈ, ਇਹ ਦੁਨੀਆ ਦੇ ਵਿੱਚ ਬਹੁਤ ਪੁਰਾਣਾ ਇੱਕ ਤਰੀਕਾ ਹੈ ਸਜ਼ਾ ਦੇਣ ਦਾ। ਫਾਂਸੀ ਦੁਨੀਆ ਵਿੱਚ ਮੌਤ ਦੀ ਸਜ਼ਾ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਪ੍ਰਸਿੱਧ ਤਰੀਕਿਆਂ ਦੇ ਵਿੱਚੋਂ ਇੱਕ ਹੈ। ਇਸ ਦਾ ਜਿਹੜਾ itihas ਹੈ, ਜਿਹੜੀ history ਹੈ, ਉਹ ਹਜ਼ਾਰਾਂ ਸਾਲ ਪੁਰਾਣੀ ਹੈ। ਪ੍ਰਾਚੀਨ ਜਿਹੜੀਆਂ ਸੱਭਿਅਤਾਵਾਂ ਨੇ ਉਹਨਾਂ ਦੇ ਵਿੱਚ ਜਿਵੇਂ ਮਿਸਰ, ਯੂਨਾਨ, ਰੋਮ, ਇਹਨਾਂ ਦੇ ਵਿੱਚ ਅਪਰਾਧੀਆਂ ਨੂੰ ਮੌਤ ਦੀ ਸਜ਼ਾ ਦੇਣ ਦੇ ਲਈ ਵੱਖ-ਵੱਖ ਤਰੀਕੇ ਅਪਣਾਏ ਜਾਂਦੇ ਸੀਗੇ। ਇਹਨਾਂ ਦੇ ਵਿੱਚ ਜਿਵੇਂ ਪੱਥਰ ਮਾਰਨਾ, ਪੱਥਰ ਮਾਰ ਮਾਰ ਕੇ ਦੋਸ਼ੀ ਵਿਅਕਤੀ ਨੂੰ ਮਾਰ ਦੇਣਾ, ਜਾਂ ਕਈ ਵਾਰੀ ਜਿਵੇਂ ਜ਼ਹਿਰ ਦੇ ਕੇ ਮਾਰ ਦੇਣਾ, ਜਾਂ ਫਿਰ ਗਰਦਨ ਕੱਟ ਦੇਣੀ, ਸਿਰ ਕਲਮ ਕਰ ਦੇਣਾ, ਜਾਂ ਫਿਰ ਅੱਗ ਦੇ ਵਿੱਚ ਸਾੜ ਦੇਣਾ, ਅਤੇ ਫਾਂਸੀ ਦੇਣਾ ਵੀ ਇੱਕ ਇਸ ਤਰ੍ਹਾਂ ਦਾ ਤਰੀਕਾ ਸੀਗਾ ਕਿ ਦੋਸ਼ੀ ਨੂੰ ਸਜ਼ਾ ਦਿੱਤੀ ਜਾਂਦੀ ਸੀ। ਇਸ ਤਰ੍ਹਾਂ ਦੇ ਕਈ ਤਰੀਕੇ ਸੀਗੇ ਜਿਹੜੇ ਉਹ ਪ੍ਰਚਲਿਤ ਸੀਗੇ। ਅਤੇ ਜਿਹੜਾ ਯਮਨ ਦੇਸ਼ ਹੈ, ਉੱਥੇ ਵੀ ਆਪਣਾ ਇੱਕ ਉਹਨਾਂ ਦਾ ਤਰੀਕਾ ਹੈਗਾ, ਉੱਥੇ ਵੀ ਬੜੀ ਬੇਰਹਿਮੀ ਦੇ ਨਾਲ ਮਤਲਬ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈਗੀ। ਅਤੇ ਪਰਸ਼ੀਆ ਦੇ ਵਿੱਚ ਮਿਲਦਾ ਸਾਨੂੰ ਕਿ ਫਾਂਸੀ ਦਾ ਜਿਹੜਾ ਪਹਿਲਾ ਜ਼ਿਕਰ ਹੈਗਾ, ਫਾਂਸੀ ਦਾ ਜਿਹੜਾ ਪਹਿਲਾ ਲਿਖਤੀ ਜ਼ਿਕਰ ਹੈ, ਉਹ ਪ੍ਰਾਚੀਨ ਪਰਸ਼ੀਆ ਈਰਾਨ ਦੇ ਵਿੱਚ ਮਿਲਦਾ ਹੈਗਾ, ਜਿੱਥੇ ਅਪਰਾਧੀਆਂ ਨੂੰ ਜਨਤਕ ਤੌਰ 'ਤੇ ਫਾਂਸੀ ਦਿੱਤੀ ਜਾਂਦੀ ਸੀਗੀ ਤਾਂ ਜੋ ਸਮਾਜ ਦੇ ਵਿੱਚ ਡਰ ਬਣਿਆ ਰਹੇ ਆਮ ਲੋਕਾਂ ਦੇ ਵਿੱਚ। ਜਿਵੇਂ ਕਿ ਅਸੀਂ ਭਾਰਤ ਦੇ ਵਿੱਚ ਦੇਖਦੇ ਹਾਂ ਕਿ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ, ਪਰ ਜੇ ਇਸ ਤਰ੍ਹਾਂ ਹੋਵੇ ਕਿ ਆਮ ਪਬਲਿਕ ਦੇ ਵਿੱਚ ਜਿੱਥੇ ਲੋਕਾਂ ਦਾ ਇਕੱਠ ਹੋਵੇ, ਲੋਕ ਵੀ ਦੇਖ ਸਕਣ ਕਿ ਕਿਵੇਂ ਫਾਂਸੀ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਫਾਂਸੀ ਇਸ ਤਰ੍ਹਾਂ ਤਾਂ ਦਿੱਤੀ ਜਾਂਦੀ ਸੀਗੀ ਕਿ ਲੋਕਾਂ ਦੇ ਵਿੱਚ ਡਰ ਬਣਿਆ ਰਹੇ, ਉਹ ਅਪਰਾਧ ਨਾ ਕਰਨ, ਉਹ ਕ੍ਰਾਈਮ ਨਾ ਕਰਨ।
ਤੇ ਮੱਧ ਯੁੱਗੀ ਯੂਰਪ ਦੇ ਵਿੱਚ ਵੀ ਫਾਂਸੀ ਇੱਕ ਆਮ ਸਜ਼ਾ ਸੀਗੀ, ਖਾਸ ਕਰਕੇ ਜਿਵੇਂ ਚੋਰੀ ਹੋ ਗਈ, ਕਤਲ ਹੋ ਗਿਆ, ਦੇਸ਼ ਧਰੋਹ ਵਰਗੇ ਜਿਹੜੇ ਸੀਰੀਅਸ ਕ੍ਰਾਈਮ ਨੇ, ਅਪਰਾਧ ਨੇ, ਉਹਨਾਂ ਦੇ ਲਈ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਸੀਗੀ। ਜੇ ਅਸੀਂ 10ਵੀਂ ਸਦੀ ਦੀ ਗੱਲ ਕਰੀਏ, ਬਹੁਤ ਪੁਰਾਣੀ ਗੱਲ ਹੈ, ਤਾਂ ਉਸ ਸਦੀ ਦੇ ਆਸ-ਪਾਸ ਇੰਗਲੈਂਡ ਦੇ ਵਿੱਚ ਵੀ ਫਾਂਸੀ ਨੂੰ ਰਸਮੀ ਤੌਰ 'ਤੇ ਕਾਨੂੰਨੀ ਸਜ਼ਾ ਦੇ ਵਜੋਂ ਅਪਣਾਇਆ ਗਿਆ ਸੀਗਾ। ਭਾਰਤ ਦੇ ਵਿੱਚ ਫਾਂਸੀ ਦੀ ਜਿਹੜੀ ਸ਼ੁਰੂਆਤ ਹੈ ਉਹ ਕਦੋਂ ਹੋਈ ਹੈ, ਇਹ ਵੀ ਸਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਭਾਰਤ ਦੇ ਨਾਗਰਿਕ ਹਾਂ ਅਤੇ ਭਾਰਤ ਦੇ ਵਿੱਚ ਵੀ ਕਈ ਕੇਸਾਂ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ। ਦੋਸਤੋ, ਆਧੁਨਿਕ ਭਾਰਤ ਦੇ ਵਿੱਚ ਅੱਜ ਦੀ ਜੇ ਅਸੀਂ ਗੱਲ ਕਰੀਏ, ਅੱਜ ਦੇ ਟਾਈਮ ਦੀ, ਅੱਜ ਦੇ ਟਾਈਮ ਵਿੱਚ ਵੀ ਫਾਂਸੀ ਦੀ ਜਿਹੜੀ ਰਸਮੀ ਵਿਵਸਥਾ ਹੈ ਉਹ ਬ੍ਰਿਟਿਸ਼ ਜਿਹੜਾ ਸ਼ਾਸਨ ਸੀਗਾ ਉਹਨਾਂ ਨੇ ਸ਼ੁਰੂ ਕੀਤੀ ਸੀਗੀ। ਉਹਨਾਂ ਦੇ ਦੌਰਾਨ ਇਹ ਸ਼ੁਰੂਆਤ ਹੋਈ। ਭਾਵੇਂ ਕੋਈ ਸ਼ੱਕ ਨਹੀਂ ਕਿ ਪ੍ਰਾਚੀਨ ਭਾਰਤ ਦੇ ਵਿੱਚ ਵੀ ਮੌਤ ਦੀ ਸਜ਼ਾ ਦੀ ਇੱਕ ਵਿਵਸਥਾ ਸੀਗੀ, ਪਰ ਇੱਕ ਰਾਜੇ ਦੇ ਵਿਵੇਕ ਦੇ ਉੱਪਰ, ਉਸ ਦੀ ਮਰਜ਼ੀ ਦੇ ਉੱਪਰ ਅਤੇ ਸਮਾਜਿਕ ਹਾਲਾਤਾਂ ਦੇ ਉੱਪਰ ਇਹ ਨਿਰਭਰ ਕਰਦਾ ਸੀਗਾ ਕਿ ਉਸ ਨੂੰ ਫਾਂਸੀ ਦੇਣੀ ਹੈ ਜਾਂ ਫਿਰ ਕਿਵੇਂ ਸਜ਼ਾ ਦੇਣੀ ਹੈ। ਜੇ ਅਸੀਂ ਮਨੂ ਸਮ੍ਰਿਤੀ ਦੀ ਗੱਲ ਕਰੀਏ ਜਾਂ ਫਿਰ ਅਰਥ ਸ਼ਾਸਤਰ ਅਤੇ ਹੋਰ ਗ੍ਰੰਥਾਂ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਮੌਤ ਦੀ ਸਜ਼ਾ ਦਾ ਜ਼ਿਕਰ ਆਉਂਦਾ ਹੈ, ਜ਼ਿਕਰ ਹੈਗਾ, ਪਰ ਫਾਂਸੀ ਦੇਣ ਦਾ ਤਰੀਕਾ ਉਸ ਟਾਈਮ 'ਤੇ ਇੰਨਾ ਪ੍ਰਚਲਿਤ ਨਹੀਂ ਸੀਗਾ, ਮਸ਼ਹੂਰ ਨਹੀਂ ਸੀਗਾ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ, ਅਸੀਂ history ਦੇ ਵਿੱਚ ਪੜ੍ਹਦੇ ਰਹੇ ਹਾਂ ਕਿ 18ਵੀਂ ਸਦੀ ਦੇ ਵਿੱਚ ਜਿਹੜਾ IPC ਕਾਨੂੰਨ ਹੈ ਜਿਹੜਾ ਉਹ ਲਾਗੂ ਹੋਇਆ, ਉਸ ਦੇ ਵਿੱਚ ਵੀ ਫਾਂਸੀ ਦੀ ਸਜ਼ਾ ਜਿਹੜੀ ਆਪਾਂ ਪੜ੍ਹਦੇ ਆਏ ਹਾਂ ਅਤੇ ਕਈ ਕੇਸਾਂ ਦੇ ਵਿੱਚ ਫਾਂਸੀ ਦਿੱਤੀ ਵੀ ਗਈ ਹੈ। ਪਰ ਹੁਣ ਉਸ ਦੀ ਜਗ੍ਹਾ 'ਤੇ ਇੱਕ ਨਵਾਂ ਕਾਨੂੰਨ ਆ ਗਿਆ, BNS, ਭਾਰਤੀਏ ਨਿਆਂ ਸੰਹਿਤਾ। ਫਾਂਸੀ ਦੀ ਸਜ਼ਾ ਹਜੇ ਵੀ ਜਾਰੀ ਹੈ। ਕਈ ਜਿਹੜੇ ਸੀਰੀਅਸ ਅਪਰਾਧ ਹੁੰਦੇ ਨੇ, ਜਿਵੇਂ ਕਤਲ, ਦੇਸ਼ ਧਰੋਹ, ਬਲਾਤਕਾਰ, ਗੈਂਗ ਰੇਪ, ਹੋਰ ਜਿਹੜੇ ਮਰਡਰ, ਕਤਲ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਹੁੰਦੇ ਨੇ, ਜਿਹੜੇ ਬਹੁਤ ਜ਼ਿਆਦਾ ਸੀਰੀਅਸ ਹੁੰਦੇ ਨੇ, ਘਿਨਾਉਣੇ ਹੁੰਦੇ ਨੇ, ਉਹਨਾਂ ਅਪਰਾਧਾਂ ਦੇ ਲਈ ਮੌਤ ਦੀ ਸਜ਼ਾ ਦੀ ਵਿਵਸਥਾ ਹਜੇ ਤੱਕ ਵੀ ਜਾਰੀ ਹੈ, ਪਹਿਲਾਂ ਵੀ ਸੀਗੀ। ਆਜ਼ਾਦੀ ਤੋਂ ਬਾਅਦ ਵੀ ਭਾਰਤੀ ਸੰਵਿਧਾਨ ਨੇ ਮੌਤ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਹੈਗਾ, ਪਰ ਇਸ ਨੂੰ ਸਿਰਫ ਦੁਰਲੱਭ ਮਾਮਲਿਆਂ ਦੇ ਵਿੱਚ, ਜਿਹੜੇ ਰੇਅਰ ਕੇਸ ਹੁੰਦੇ ਨੇ, ਬਹੁਤ ਹੀ ਸੀਰੀਅਸ ਕਿਸਮ ਦੇ ਅਪਰਾਧ ਹੁੰਦੇ ਨੇ, ਉਹਨਾਂ ਦੇ ਵਿੱਚ ਹੀ ਲਾਗੂ ਕਰਨ ਦੀ ਨੀਤੀ ਅਪਣਾਈ ਗਈ ਹੈਗੀ। ਜਦੋਂ ਫਾਂਸੀ ਨਹੀਂ ਸੀਗੀ ਤਾਂ ਫਿਰ ਮੌਤ ਦੀ ਸਜ਼ਾ ਕਿਵੇਂ ਦਿੱਤੀ ਜਾਂਦੀ ਸੀਗੀ? ਇਹ ਵੀ ਇੱਕ ਬਹੁਤ ਇੰਟਰਸਟਿੰਗ ਸਵਾਲ ਹੈ, ਇਹ ਵੀ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੋਸਤੋ, ਫਾਂਸੀ ਤੋਂ ਪਹਿਲਾਂ ਭਾਰਤ ਸਮੇਤ ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਮੌਤ ਦੀ ਸਜ਼ਾ ਦੇਣ ਦੇ ਲਈ ਕਈ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਸੀਗੇ, ਵੱਖੋ ਵੱਖਰੇ ਢੰਗ ਸੀਗੇ। ਪ੍ਰਾਚੀਨ ਭਾਰਤ ਦੇ ਵਿੱਚ ਅਪਰਾਧ ਦੀ ਪ੍ਰਕਿਰਤੀ ਦੇ ਅਨੁਸਾਰ ਸਜ਼ਾ ਦਿੱਤੀ ਜਾਂਦੀ ਸੀਗੀ, ਜਿਵੇਂ ਕਿ ਸਿਰ ਵੱਢਣਾ, ਪੱਥਰ ਮਾਰਨਾ, ਜ਼ਹਿਰ ਦੇਣਾ, ਹਾਥੀ ਦੇ ਪੈਰਾਂ ਹੇਠ ਕੁਚਲਵਾਉਣਾ ਜਾਂ ਅੱਗ ਦੇ ਵਿੱਚ ਸਾੜਨਾ, ਇਸ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਸੀਗੇ। ਮੁਗਲ ਕਾਲ ਦਾ ਜਿਹੜਾ ਟਾਈਮ ਸੀਗਾ, ਜੇ ਉਸ ਦੌਰਾਨ ਵੀ ਅਸੀਂ ਦੇਖੀਏ ਤਾਂ ਅਪਰਾਧੀਆਂ ਨੂੰ ਮੌਤ ਦੀ ਸਜ਼ਾ ਦੇਣ ਦੇ ਲਈ ਹਾਥੀ ਦੁਆਰਾ ਦੜਵਾਉਣਾ, ਲਤੜਾਉਣਾ, ਥੱਲੇ ਹਾਥੀ ਦੇ ਪੈਰਾਂ ਦੇ ਥੱਲੇ ਸਿਰ ਵੱਢਣਾ, ਸਲੀਬ 'ਤੇ ਚੜ੍ਹਾਉਣਾ, ਇਸ ਤਰ੍ਹਾਂ ਦੇ ਤਰੀਕੇ ਸੀਗੇ ਜਿਹੜੇ ਉਹ ਆਮ ਸੀਗੇ। ਅਤੇ ਹੋਰ ਜਿਹੜੇ ਦੁਨੀਆ ਦੇ ਦੇਸ਼ ਨੇਗੇ, ਜਿਵੇਂ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ, ਇਹਨਾਂ ਦੇ ਵਿੱਚ ਵੀ ਮੌਤ ਦੀ ਸਜ਼ਾ ਹੈਗੀ ਹੈਗੀ। ਤਰੀਕੇ ਵੱਖੋ ਵੱਖਰੇ ਹੋ ਸਕਦੇ ਨੇ, ਪਰ ਦੁਨੀਆ ਦੇ ਵਿੱਚ ਬਹੁਤ ਜਗ੍ਹਾ ਮੌਤ ਦੀ ਸਜ਼ਾ ਹੈਗੀ ਹੈ ਕਾਨੂੰਨ ਦੇ ਵਿੱਚ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਸੀਗੇ ਮੌਤ ਦੀ ਸਜ਼ਾ ਦੇਣ ਦੇ ਲਈ। ਜਿਵੇਂ ਅਸੀਂ ਜੇ ਅਮਰੀਕਾ ਦੀ ਗੱਲ ਕਰੀਏ ਤਾਂ ਉੱਥੇ ਇੱਕ ਜਿਵੇਂ ਇਲੈਕਟ੍ਰਿਕ ਕੁਰਸੀ ਜਾਂ ਫਿਰ ਗੈਸ ਚੈਂਬਰ ਜਾਂ ਫਿਰ ਘਾਤਕ ਟੀਕਾ ਲਗਾ ਕੇ ਵੀ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਸੀਗੀ। ਅਤੇ ਜਿਹੜਾ ਸਾਡੇ ਭਾਰਤ ਦੇਸ਼ ਦਾ ਸੰਵਿਧਾਨ ਹੈ, ਉਸ ਦਾ ਜਿਹੜਾ ਆਰਟੀਕਲ 21 ਹੈ, ਰਾਈਟ ਟੂ ਲਾਈਫ, ਉਸ ਦੇ ਤਹਿਤ ਕਿਸੇ ਨੂੰ ਵੀ ਮਤਲਬ ਜਿਉਣ ਦਾ ਅਧਿਕਾਰ ਹੈ, ਭਾਵੇਂ ਕੋਈ ਵੀ ਹੋਵੇ, ਛੋਟਾ ਵੱਡਾ ਕੋਈ ਵੀ। ਪਰ ਸੁਪਰੀਮ ਕੋਰਟ ਨੇ ਆਪਣੇ ਕਈ ਫੈਸਲਿਆਂ ਦੇ ਵਿੱਚ ਇਹ ਕਿਹਾ ਕਿ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਦੇ ਤਹਿਤ ਕਿਸੇ ਵੀ ਜਿਹੜਾ ਦੋਸ਼ੀ ਵਿਅਕਤੀ ਹੈ, ਕਿਸੇ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ, ਜਿਸ ਨੇ ਬਹੁਤ ਹੀ ਜ਼ਿਆਦਾ ਘਿਨਾਉਣਾ ਅਪਰਾਧ ਕੀਤਾ ਹੈ, ਕ੍ਰਾਈਮ ਕੀਤਾ ਹੈਗਾ। ਅਤੇ ਸਾਲ 1973 ਦੀ ਜੇ ਅਸੀਂ ਗੱਲ ਕਰੀਏ, ਜਦੋਂ CrPC, ਜਿਹੜਾ ਕ੍ਰਿਮੀਨਲ ਪ੍ਰੋਸੀਜਰ ਕੋਡ ਹੈ, ਜਿਹੜਾ ਕਾਨੂੰਨ ਹੈ ਜਿਹੜਾ ਉਹ ਆਇਆ ਸੀਗਾ, ਉਸ ਦੇ ਵਿੱਚ ਸੋਧ ਕੀਤੀ ਗਈ ਸੀਗੀ ਤਾਂ ਜੋ ਇਹ ਪ੍ਰਦਾਨ ਕੀਤਾ ਜਾ ਸਕੇ ਕਿ ਫਾਂਸੀ ਸਿਰਫ rarest of the rare ਮਾਮਲਿਆਂ ਵਿੱਚ ਹੀ ਦਿੱਤੀ ਜਾਊਗੀ। ਸੁਪਰੀਮ ਕੋਰਟ ਨੇ ਬਹੁਤ ਵਾਰੀ ਬਹੁਤ ਕੇਸਾਂ ਦੇ ਵਿੱਚ ਇਹ ਕਿਹਾ। ਸੁਪਰੀਮ ਕੋਰਟ ਨੇ Bachan Singh versus State of Punjab ਦੇ ਵਿੱਚ, 1980 ਦਾ ਕੇਸ ਹੈ, ਇਸ ਕੇਸ ਦੇ ਵਿੱਚ ਵੀ ਇਹ ਸਿਧਾਂਤ ਹੈ ਜਿਹੜਾ ਸਥਾਪਿਤ ਕੀਤਾ ਹੈਗਾ, rarest of the rare case, ਕਿ ਬਹੁਤ ਹੀ ਜਿਹੜੇ ਰੇਅਰ ਕੇਸ ਨੇ ਉਹਨਾਂ ਦੇ ਵਿੱਚ ਹੀ ਸਿਰਫ ਫਾਂਸੀ ਦਿੱਤੀ ਜਾਵੇ, ਜਿਹੜੇ ਅਪਰਾਧ ਬਹੁਤ ਹੀ ਜ਼ਿਆਦਾ ਸੀਰੀਅਸ ਹੁੰਦੇ ਨੇ, ਹੀਨੀਅਸ ਹੁੰਦੇ ਨੇ। ਦੋਸਤੋ, ਹਾਲ ਹੀ ਦੇ ਵਿੱਚ ਜਿਹੜੀ ਕੇਰਲਾ ਦੀ ਇਹ ਇੱਕ ਨਰਸ ਹੈ ਨਿਮਿਸ਼ਾ ਪ੍ਰਿਆ, ਇਸ ਨੂੰ ਯਮਨ ਦੇ ਵਿੱਚ ਮੌਤ ਦੀ ਸਜ਼ਾ ਦਿੱਤੀ ਜਾਣੀ ਸੀਗੀ। 16 ਜੁਲਾਈ ਅੱਜ ਦਾ ਦਿਨ ਨਿਰਧਾਰਤ ਕੀਤਾ ਗਿਆ ਸੀਗਾ ਅਤੇ ਇਸੇ ਕਰਕੇ ਇਹ ਜਿਹੜਾ ਫਾਂਸੀ ਦੀ ਸਜ਼ਾ ਵਾਲਾ ਮਸਲਾ ਹੈਗਾ ਭਖਿਆ ਹੋਇਆ, ਸੁਰਖੀਆਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ ਚਰਚਾ ਹੋ ਰਹੀ ਹੈ, ਬਹਿਸ ਛਿੜੀ ਹੋਈ ਹੈ। ਨਿਮਿਸ਼ਾ ਪ੍ਰਿਆ 'ਤੇ ਯਮਨ ਦੇ ਵਿੱਚ ਆਪਣੇ ਕਾਰੋਬਾਰੀ ਸਾਥੀ ਦੀ ਹੱਤਿਆ ਕਰਨ ਦਾ ਗੰਭੀਰ ਜਿਹੜਾ ਅਪਰਾਧ ਹੈ, ਜਿਹੜਾ ਸੀਰੀਅਸ ਅਪਰਾਧ ਹੈ, ਉਹ ਲੱਗਿਆ ਹੋਇਆ। ਪਰ ਇਸ ਮਾਮਲੇ ਦੀ ਚਰਚਾ ਦੇਸ਼ ਦੇ ਵਿੱਚ ਦੋ ਕਾਰਨਾਂ ਕਰਕੇ ਹੋ ਰਹੀ ਹੈ। ਪਹਿਲਾ ਤਾਂ ਇਹ ਕਿ ਕੁਝ ਲੋਕਾਂ ਨੇ ਇਸ ਮਾਮਲੇ ਨੂੰ ਸੁਪਰੀਮ ਕੋਰਟ ਤੱਕ ਲੈ ਕੇ ਪਹੁੰਚ ਕੀਤੀ ਅਤੇ ਦੂਜਾ ਤੇ ਯਮਨ ਦੇ ਵਿੱਚ ਵੀ ਉਸ ਨੂੰ ਬਚਾਉਣ ਦੀ ਅਪੀਲ ਕੀਤੀ ਗਈ, ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ। ਅਤੇ ਦੂਜਾ, ਭਾਰਤ ਵਿੱਚ ਵੀ ਮੌਤ ਦੀ ਸਜ਼ਾ ਦਾ ਪ੍ਰਬੰਧ ਹੈ, ਕਾਨੂੰਨ ਵੀ ਹੈ ਕਿ ਜਿਹੜੇ ਸੀਰੀਅਸ ਅਪਰਾਧ ਨੇ ਉਹਨਾਂ ਦੇ ਵਿੱਚ ਮੌਤ ਦੀ ਸਜ਼ਾ ਦਿੱਤੀ ਜਾਊਗੀ। IPC ਦੇ ਵਿੱਚ, BNS ਦੇ ਵਿੱਚ ਇਹ ਕਈ ਧਾਰਾਵਾਂ ਹੈਗੀਆਂ ਨੇ ਜਿਨ੍ਹਾਂ ਦੇ ਤਹਿਤ ਮੌਤ ਦੀ ਸਜ਼ਾ ਦਾ ਪ੍ਰਬੰਧ ਹੈ। ਨਿਮਿਸ਼ਾ ਦੇ ਮਾਮਲੇ ਨੇ ਇੱਕ ਵਾਰ ਫੇਰ ਇਸ ਮੁੱਦੇ ਨੂੰ ਚਰਚਾ ਵਿੱਚ ਲੈ ਆਂਦਾ ਕਿ ਮੌਤ ਦੀ ਸਜ਼ਾ ਜਾਇਜ਼ ਹੈ ਜਾਂ ਫਿਰ ਨਹੀਂ।
ਕੀ ਇਹ ਅਪਰਾਧ ਨੂੰ ਰੋਕਣ ਦੇ ਵਿੱਚ ਪ੍ਰਭਾਵਸ਼ਾਲੀ ਹੈ ਕਿ ਜੇ ਮੌਤ ਦੀ ਸਜ਼ਾ ਦਿੱਤੀ ਜਾਊਗੀ ਤਾਂ ਕ੍ਰਾਈਮ ਰੁਕ ਜੂਗਾ, ਅਪਰਾਧ ਰੁਕ ਜੂਗਾ? ਤੇ ਗੱਲ ਇਹ ਵੀ ਹੈ ਕਿ ਇਸ ਮੌਤ ਦੀ ਸਜ਼ਾ ਨੂੰ ਜਾਰੀ ਰੱਖਣਾ ਚਾਹੀਦਾ ਜਾਂ ਫਿਰ ਨਹੀਂ। ਭਾਰਤ ਦੇ ਵਿੱਚ ਵੀ ਕਈ ਕੇਸਾਂ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ। ਵੈਸੇ ਹੁਣ IPC ਦੀ ਜਗ੍ਹਾ ਤੇ ਨਵਾਂ ਕਾਨੂੰਨ ਆ ਗਿਆ BNS, Indian penal code ਦੀ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਜਿਹੜਾ ਨਵਾਂ ਕਾਨੂੰਨ ਆਇਆ, ਉਸ ਦੇ ਵਿੱਚ ਵੀ ਫਾਂਸੀ ਦੀ ਸਜ਼ਾ ਦਾ ਪ੍ਰਬੰਧ ਹੈ ਕਈ ਧਾਰਾਵਾਂ ਦੇ ਤਹਿਤ। ਜਿਵੇਂ ਪਹਿਲਾਂ IPC ਦੇ ਵਿੱਚ 302 ਧਾਰਾ ਸੀਗੀ ਮਰਡਰ ਵਾਲੀ, ਹੁਣ ਇਸ ਨਵੇਂ ਕਾਨੂੰਨ ਦੇ ਵਿੱਚ 103 ਧਾਰਾ ਹੈਗੀ ਹੈ। ਪਹਿਲਾਂ ਜਿਹੜੀ ਗੈਂਗ ਰੇਪ ਵਾਲੀ ਧਾਰਾ ਸੀਗੀ ਉਹ 376 ਡੀ ਸੀਗੀ, ਹੁਣ ਇਸ ਦੇ ਵਿੱਚ 69(2) ਹੈ। ਅਤੇ ਅੱਤਵਾਦੀ ਕਾਰਵਾਈ ਹੁੰਦੀ ਹੈ ਜਿਹੜੀ ਦੇਸ਼ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਹੈ, ਗਤੀਵਿਧੀ ਹੈ, ਕਿਸੇ ਵਿਅਕਤੀ ਵੱਲੋਂ ਕੀਤੀ ਜਾਂਦੀ ਹੈ, ਤਾਂ ਉਸ ਨੂੰ ਵੀ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਜਾਂ ਜਿਹੜਾ ਦੇਸ਼ ਧਰੋਹ ਵਾਲਾ ਪਹਿਲਾਂ ਕਾਨੂੰਨ ਸੀਗਾ, ਭਾਵੇਂ ਇਸ ਟਾਈਮ ਇਸ ਕਾਨੂੰਨ ਦੇ ਵਿੱਚ ਦੇਸ਼ ਧਰੋਹ ਸ਼ਬਦ ਨੂੰ ਹਟਾ ਦਿੱਤਾ ਗਿਆ, ਪਰ ਇਸ ਨੂੰ ਭਾਰਤ ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਨੂੰ ਖਤਰੇ ਵਿੱਚ ਪਾਉਣ ਵਾਲੇ ਕੰਮ ਵਜੋਂ ਡਿਫਾਈਨ ਕੀਤਾ ਗਿਆ, ਪਰਿਭਾਸ਼ਿਤ ਕੀਤਾ ਗਿਆ। ਇਸ ਅਪਰਾਧ ਦੇ ਲਈ ਵੀ ਸਖਤ ਸਜ਼ਾ ਦਾ ਪ੍ਰਬੰਧ ਹੈ। ਜਿਨ੍ਹਾਂ ਮਾਮਲਿਆਂ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ ਉਹ ਬਹੁਤ ਹੀ ਜ਼ਿਆਦਾ ਹੀਨੀਅਸ ਹੁੰਦੇ ਨੇ, ਸੀਰੀਅਸ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਵੱਡੇ ਕ੍ਰਾਈਮ ਕਹਿ ਸਕਦੇ ਹਾਂਗੇ। ਇਸ ਕੇਸ ਦੇ ਵਿੱਚ ਵੀ ਜਿਹੜਾ ਦੇਸ਼ ਧਰੋਹ ਵਾਲਾ ਅਸੀਂ ਮਾਮਲਾ ਕਹਿ ਰਹੇ ਹਾਂਗੇ ਕਿ ਇਸ ਨੂੰ ਹਟਾ ਦਿੱਤਾ ਹੈ, ਇਸ ਨੂੰ ਇਸ ਤਰ੍ਹਾਂ ਡਿਫਾਈਨ ਕਰ ਦਿੱਤਾ ਹੈ, ਇਸ ਕੇਸ ਦੇ ਵਿੱਚ ਵੀ ਫਾਂਸੀ ਦੀ ਸਜ਼ਾ ਦਿੱਤੀ ਜਾ ਸਕਦੀ ਹੈਗੀ। ਜਿਵੇਂ ਕਿ ਦੋਸਤੋ ਅਸੀਂ ਪਹਿਲਾਂ ਗੱਲ ਕੀਤੀ ਸੀਗੀ rarest of the rare, ਜਿਹੜਾ ਇਹ ਇੱਕ ਸਿਧਾਂਤ ਹੈ, ਪ੍ਰਿੰਸੀਪਲ ਹੈ। ਇਸ ਦਾ ਮਤਲਬ ਇਹ ਹੈ ਕਿ ਬਹੁਤ ਹੀ ਜਿਹੜੇ ਰੇਅਰ ਕੇਸ ਨੇ, ਬਹੁਤ ਹੀ ਜ਼ਿਆਦਾ ਜਿਹੜੇ ਵੱਡੇ ਕ੍ਰਾਈਮ ਨੇ, ਹੀਨੀਅਸ ਕ੍ਰਾਈਮ ਨੇ, ਉਹਨਾਂ ਕੇਸਾਂ ਦੇ ਵਿੱਚ ਹੀ ਸਿਰਫ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈਗੀ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਜੇ ਫਾਂਸੀ ਦੀ ਸਜ਼ਾ ਸੁਣਾ ਵੀ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਵੀ ਇੱਕ ਦੋ ਰਸਤੇ ਹੈਗੇ ਨੇ, ਜਿਵੇਂ ਕਿ ਰਾਸ਼ਟਰਪਤੀ ਨੂੰ ਵੀ ਅਪੀਲ ਕੀਤੀ ਜਾ ਸਕਦੀ ਹੈ, ਜਿਵੇਂ ਕਿ ਰਾਜੋਆਣਾ ਦੇ ਕੇਸ ਦੇ ਵਿੱਚ ਮਰਸੀ ਪਟੀਸ਼ਨ ਹਜੇ ਤੱਕ ਪੈਂਡਿੰਗ ਹੈ। ਇਸ ਤਰ੍ਹਾਂ ਦਾ ਕਿਊਰੇਟਿਵ ਪਟੀਸ਼ਨ ਵਗੈਰਾ ਦਾਇਰ ਕੀਤੀ ਜਾ ਸਕਦੀ ਹੈਗੀ। ਠੀਕ ਹੈ ਜੀ। ਰੇਅਰੈਸਟ ਆਫ ਰੇਅਰ ਵਾਲਾ ਜਿਹੜਾ ਇਹ ਸਿਧਾਂਤ ਹੈ, ਸੁਪਰੀਮ ਕੋਰਟ ਨੇ 1980 ਦੇ ਵਿੱਚ Bachan Singh versus State of Punjab case ਦੇ ਵਿੱਚ ਫੈਸਲਾ ਦਿੱਤਾ ਸੀਗਾ ਕਿ ਮੌਤ ਦੀ ਸਜ਼ਾ ਸਿਰਫ ਰੇਅਰੈਸਟ ਆਫ ਰੇਅਰ ਮਾਮਲਿਆਂ ਦੇ ਵਿੱਚ ਹੀ ਦਿੱਤੀ ਜਾਵੇ। ਇਸ ਦਾ ਮਤਲਬ ਇਹ ਹੈ ਕਿ ਜਦੋਂ ਅਪਰਾਧ ਬਹੁਤ ਜ਼ਿਆਦਾ ਘਿਨਾਉਣਾ ਹੋਵੇ, ਸੀਰੀਅਸ ਹੋਵੇ, ਵੱਡਾ ਹੋਵੇ, ਹੀਨੀਅਸ ਹੋਵੇ, ਜ਼ਾਲਮ ਹੋਵੇ, ਸਮਾਜ ਲਈ ਖਤਰਾ ਹੋਵੇ, ਤਾਂ ਉਸ ਟਾਈਮ 'ਤੇ ਫਿਰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਉਸ ਟਾਈਮ 'ਤੇ ਜਿਹੜੀ ਉਮਰ ਕੈਦ ਹੈ ਉਹ ਘੱਟ ਜਾਪਦੀ ਹੈ, ਕਿਉਂਕਿ ਅਪਰਾਧ ਹੈ ਜਿਹੜਾ, ਕ੍ਰਾਈਮ ਹੈ, ਜੁਰਮ ਹੈ, ਉਹ ਬਹੁਤ ਵੱਡਾ ਹੁੰਦਾ ਹੈਗਾ। ਦੋਸਤੋ, ਭਾਰਤ ਦੇ ਵਿੱਚ ਬਹੁਤ ਘੱਟ ਮਾਮਲਿਆਂ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈਗੀ ਅਤੇ ਜੇ ਅਸੀਂ ਸਾਲ 2002 ਦੀ ਵੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਸਿਰਫ ਕੁਝ ਹੀ ਲੋਕਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈਗੀ। ਉਦਾਹਰਨ ਦੇ ਵਜੋਂ ਅਫਜ਼ਲ ਗੁਰੂ, ਯਾਕੂਬ ਮੇਮਨ, ਨਿਰਭਇਆ ਵਾਲਾ ਜਿਹੜਾ ਕੇਸ ਹੈ, ਰੇਪ ਵਾਲਾ ਕੇਸ ਹੈ, ਉਹਦੇ ਜਿਹੜੇ ਦੋਸ਼ੀ ਸੀਗੇ, ਇਸ ਤਰ੍ਹਾਂ ਦੇ ਕੁਝ ਕੇਸ ਹੈਗੇ ਨੇ ਜਿਨ੍ਹਾਂ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਗਈ ਹੈਗੀ। ਸੁਪਰੀਮ ਕੋਰਟ ਨੇ ਆਪਣੇ ਹੁਣ ਦੇ ਜਿਹੜੇ ਕਈ ਫੈਸਲੇ ਨੇ, ਉਹਨਾਂ ਦੇ ਵਿੱਚ ਵੀ ਇਹ ਕਿਹਾ ਕਿ ਮੌਤ ਦੀ ਸਜ਼ਾ ਨੂੰ ਸੁਣਾਉਂਦੇ ਸਮੇਂ ਅਪਰਾਧੀ ਦੀ ਜਿਹੜੀ ਸਮਾਜਿਕ ਸਥਿਤੀ ਹੈ, ਮਾਨਸਿਕ ਸਥਿਤੀ ਹੈ, ਪਰਿਵਾਰਕ ਸਥਿਤੀ ਹੈ, ਉਸ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਸੁਪਰੀਮ ਕੋਰਟ ਨੇ ਇਹ ਵੀ ਨਿਰਦੇਸ਼ ਦਿੱਤਾ ਹੈ ਕਿ ਮੌਤ ਦੀ ਸਜ਼ਾ ਸੁਣਾਉਣ ਤੋਂ ਬਾਅਦ ਦੋਸ਼ੀ ਨੂੰ ਢੁਕਵਾਂ ਸਮਾਂ, ਟਾਈਮ ਤੇ ਕਾਨੂੰਨੀ ਸਹਾਇਤਾ ਵੀ ਮਿਲਣੀ ਚਾਹੀਦੀ ਹੈ, ਤਾਂ ਜੋ ਉਹ ਰਹਿਮ ਪਟੀਸ਼ਨ ਜਾਂ ਫਿਰ ਸਮੀਖਿਆ ਪਟੀਸ਼ਨ ਹੁੰਦੀ ਹੈ ਜਿਹੜੀ, ਉਹ ਦਾਇਰ ਕਰ ਸਕੇ। ਕਈ ਮਨੁੱਖੀ ਅਧਿਕਾਰ ਸੰਗਠਨ ਨੇ ਤੇ ਕੁਝ ਜੱਜ ਵੀ ਹੈਗੇ ਨੇ ਜਿਹੜੇ ਮੌਤ ਦੀ ਸਜ਼ਾ ਨੂੰ ਖਤਮ ਕਰਨ ਦੀ ਵਕਾਲਤ ਕਰਦੇ ਨੇ, ਪਰ ਸੰਸਦ ਨੇ ਅਜੇ ਤੱਕ ਇਸ ਨੂੰ ਖਤਮ ਨਹੀਂ ਕੀਤਾ। ਅਜੇ ਤੱਕ ਵੀ ਕਈ ਕਾਨੂੰਨਾਂ ਦੇ ਤਹਿਤ, ਕਈ ਧਾਰਾਵਾਂ ਦੇ ਤਹਿਤ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈਗੀ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਮੌਤ ਦੀ ਸਜ਼ਾ ਬਾਰੇ, ਫਾਂਸੀ ਬਾਰੇ, ਤੇ ਮੈਨੂੰ ਉਮੀਦ ਹੈ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਹੋਇਆ ਹੋਊਗਾ। ਜੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਤੇ ਆਪਣੇ WhatsApp ਤੇ ਸਟੇਟਸ ਵੀ ਲਗਾ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।